ਆਦਿਪੁਰਸ਼ ਜਿਹੜੀ ਰਿਲੀਜ਼ ਕੀਤੀ ਗਈ, ਉਹਦੇ ਵਿੱਚ ਜਿਹੜੇ ਬਹੁਤ ਹੀ ਆਪੱਤੀਜਨਕ ਸੀਨ ਸੀ ਔਰ ਜਿਹੜੇ ਡਾਇਲੌਗ ਸੀ, ਉਹ ਬਹੁਤ ਹੀ ਜਿਹੜੇ ਮਾੜੇ ਇਹਦੇ ਵਿੱਚ ਡਾਇਲੌਗ ਦਰਸਾਏ ਗਏ। ਸੋ ਅਸੀਂ ਅੱਜ ਪੰਜਾਬ ਸਰਕਾਰ ਨੂੰ ਔਰ ਅਸੀਂ ਕੇਂਦਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀਆਂ ਇਹੋ ਜਿਹੀਆਂ ਫਿਲਮਾਂ ਨੇ, ਜਿਨ੍ਹਾਂ ਦੇ ਨਾਲ ਕਿਸੇ ਦੀ ਵੀ ਧਾਰਮਿਕ ਭਾਵਨਾਵਾਂ ਜਿਹੜੀਆਂ ਆਹਤ ਹੁੰਦੀਆਂ ਨੇ, ਇਹੋ ਜਿਹੀਆਂ ਫਿਲਮਾਂ ਰਿਲੀਜ਼ ਨਾ ਕੀਤੀਆਂ ਜਾਣ। ਅਸੀਂ ਸੈਂਸਰ ਬੋਰਡ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੀ ਫਿਲਮਾਂ ਨੂੰ ਦੇਖ ਕੇ ਦੁਬਾਰਾ ਇਹਨਾਂ ਨੂੰ ਜਿਹੜੀ ਫਿਲਮਾਂ ਚਲਾਉਣ ਦੀ ਆਗਿਆ ਦੇਵੋ, ਤਾਂ ਜੋ ਕਿਸੇ ਦੀ ਵੀ ਧਾਰਮਿਕ ਭਾਵਨਾ ਜਿਹੜੀ ਠੇਸ ਨਾ ਪਹੁੰਚੇ ਉਹਨੂੰ। ਅਤੇ ਦੂਜਾ, ਅਸੀਂ ਇਹਦੇ ਜਿਹੜੇ ਪ੍ਰੋਡਿਊਸਰ ਨੇ ਜਾਂ ਹੀਰੋਜ਼ ਨੇ, ਉਹਨਾਂ ਨੂੰ ਇੱਕ ਗੱਲ ਪੁੱਛਣੀ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਹਿੰਦੂ ਦੀ ਹੀ ਔਲਾਦ ਹੋ, ਤੁਹਾਨੂੰ ਆਪ ਨੂੰ ਸ਼ਰਮ ਹੋਣੀ ਚਾਹੀਦੀ ਹੈ। ਤੁਸੀਂ ਪਹਿਲਾਂ ਤਾਂ ਜਿਹੜੇ ਸੈਨਿਕ ਨੇ ਉਹਨਾਂ ਨੂੰ ਤੁਸੀਂ ਚਮੜੇ ਦੀਆਂ ਜੈਕਟਾਂ ਤੇ ਚਮੜੇ ਦੀਆਂ ਜੁੱਤੀਆਂ ਪਹਿਨਾਈਆਂ ਹੋਈਆਂ, ਅਤੇ ਦੂਜਾ ਤੁਸੀਂ ਡਾਇਲੋਗ ਜਿਹੜੇ ਆ ਬਹੁਤ ਇਸ ਫਿਲਮ ਦੇ ਵਿੱਚ ਮਾੜੇ ਬੋਲੇ ਗਏ। ਸੋ ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਤੇ ਸੈਂਸਰ ਬੋਰਡ ਨੂੰ ਵੀ ਸਾਡੀ ਇਹ ਬੇਨਤੀ ਹੈ ਕਿ ਦੁਬਾਰਾ ਇਹੋ ਜਿਹੀ ਫਿਲਮਾਂ ਕੋਈ ਵੀ ਰਿਲੀਜ਼ ਨਾ ਕਰੋ, ਉਹਨਾਂ ਨੂੰ ਪਹਿਲਾਂ ਦੇਖੋ, ਜਿਹੜੀਆਂ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਮਾਹੌਲ ਪੈਦਾ ਨਾ ਕਰਨ। ਔਰ ਸੈਂਸਰ ਬੋਰਡ ਨੂੰ ਅਸੀਂ ਇਹ ਚੇਤਾਵਨੀ ਦਿੰਦੇ ਹਾਂ, ਬਾਲੀਵੁੱਡ ਨੂੰ, ਕਿ ਅਸੀਂ ਪਹਿਲਾਂ ਵਾਲੇ ਹਿੰਦੂ ਪੰਜਾਬ ਦੇ ਵਿੱਚ ਨਹੀਂ ਰਹਿ ਗਏ ਜੋ ਤੁਸੀਂ ਪਹਿਲਾਂ ਮਜ਼ਾਕ ਬਣਾਇਆ ਹੋਇਆ ਸੀ। ਜੇਕਰ ਦੁਬਾਰਾ ਤੁਸੀਂ ਇਹੋ ਜਿਹੀ ਕੋਈ ਵੀ ਫਿਲਮ ਬਣਾਉਂਦੇ ਹੋ ਜਾਂ ਉਹ ਸਿਨੇਮਾ ਦੇ ਵਿੱਚ ਲੱਗਦੀ ਹੈ, ਅਸੀਂ ਸਿਨੇਮਾ ਦਾ ਜਿਹੜਾ ਤੋੜਨੇ ਦੀ ਜ਼ਿੰਮੇਵਾਰੀ ਸ਼ਿਵ ਸੈਨਾ ਪੰਜਾਬ ਦੀ ਹੋਵੇਗੀ। ਪਰ ਜੇਕਰ ਕੋਈ ਵੀ ਅਣਸੁਖਾਵੀ ਘਟਨਾ ਹੁਣ ਜੇ ਇਹ ਫਿਲਮ ਨਾ ਬੰਦ ਕੀਤੀ ਗਈ ਤਾਂ ਵਾਪਰਦੀ ਹੈ, ਤਾਂ ਉਸ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ। ਸੋ ਸਾਡੀ ਇਹੀ ਅਪੀਲ ਹੈ ਦੁਬਾਰਾ ਕਿ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਹੈ, ਉਹਨਾਂ ਨੂੰ ਜਿਹੜੀ ਨਾ ਰਿਲੀਜ਼ ਕੀਤੀਆਂ ਜਾਣ, ਪਹਿਲਾਂ ਉਹਨਾਂ ਨੂੰ ਦੇਖੋ ਤੇ ਫਿਰ ਉਹਨਾਂ ਨੂੰ ਜਿਹੜੀ ਪਰਮਿਸ਼ਨ ਦਿੱਤੀ ਜਾਵੇ, ਤਾਂ ਕਿ ਪੰਜਾਬ ਦਾ, ਹਿੰਦੁਸਤਾਨ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਨਾ ਹੋਵੇ, ਸ਼ਾਂਤਮਈ ਬਣਿਆ ਰਹੇ।